ਅਸਲਾਮ ਵਾਲੇਕੁਮ ਵੀ ਦੋਸਤੋ। ਦੋਸਤੋ, ਅੱਜ ਜਿਹੜਾ ਤੁਹਾਨੂੰ ਇਹ ਅਜੀਬੋ ਗਰੀਬ ਮੰਜ਼ਰ ਨਜ਼ਰ ਆ ਰਿਹਾ, ਜਿਹੜਾ ਕਿ ਤੁਸੀਂ ਯਕੀਨਨ ਇਸ ਤੋਂ ਪਹਿਲਾਂ ਕਦੀ ਨਹੀਂ ਵੇਖਿਆ ਹੋਏਗਾ। ਹਮੇਸ਼ਾ ਕੋਹਲੂ ਅੱਗੇ ਬੈਲ ਜੁਪਦੇ ਨੇ, Balad, ਢੱਗੇ, ਲੇਕਿਨ ਖੋਤਾ ਤੁਹਾਨੂੰ ਜੁਪਿਆ ਕਦੀ ਨਹੀਂ ਨਜ਼ਰ ਆਇਆ ਹੋਏਗਾ। ਇਹਦੇ ਬਾਰੇ ਜੀ ਇੱਕ ਵਾਕਿਆ ਮੈਨੂੰ ਯਾਦ ਆਇਆ ਕਿ ਇੱਕ ਬਾਦਸ਼ਾਹ ਮਸ਼ਹੂਰ ਗੁਜ਼ਰਿਆ ਨੌਸ਼ਰਵਾਨ। ਉਹ ਸ਼ਿਕਾਰ ਦੇ ਸਿਲਸਿਲੇ 'ਚ ਨਿਕਲਿਆ ਸੀ ਆਪਣੇ ਮੁਲਕ ਦੇ ਵਿੱਚ, ਆਪਣੀ ਹੀ ਰਿਆਸਤ ਦੇ ਵਿੱਚ, ਤੇ ਉਹਦਾ ਗੁਜ਼ਰ ਇੱਕ ਅਨਾਰਾਂ ਦੇ ਬਾਗ ਦੇ ਕੋਲੋਂ ਹੋਇਆ। ਉਹਨੂੰ ਅਨਾਰ ਬੜੇ ਅੱਛੇ ਲੱਗੇ ਦੂਰੋਂ। ਉਹਨੇ ਖੁਆਇਸ਼ ਦਾ ਇਜ਼ਹਾਰ ਕੀਤਾ ਕਿ ਮੈਨੂੰ ਇੱਕ ਦਾਣਾ ਤੋੜ ਕੇ ਉਹਦਾ ਜੂਸ ਕੱਢ ਕੇ ਦਿਓ, ਮੈਂ ਪੀਣਾ ਚਾਹਨਾ। ਉਹਦੇ ਜਿਹੜੇ ਨਾਲ ਸਾਥੀ ਸਨ, ਉਹਨਾਂ ਨੇ ਉਹੀ ਕੀਤਾ, ਬਾਦਸ਼ਾਹ ਦੀ ਖੁਆਇਸ਼ ਤੇ ਅਮਲ ਦਰਾਮਦ ਕੀਤਾ। ਉਹਨਾਂ ਸੱਦਿਆ ਬਾਗ ਦੇ ਮਾਲਕ ਨੂੰ। ਬਾਗ ਦਾ ਮਾਲਕ ਉੱਥੇ ਇੱਕ ਛੋਟਾ ਜਿਹਾ ਬੱਚਾ ਸੀ। ਉਹਨੇ ਕਿਹਾ, ਇੱਕ ਦਾਣਾ ਜਿਹੜਾ ਨਾ ਉਹਦਾ ਜੂਸ ਕੱਢ ਕੇ ਦੇ। ਉਹਨੇ ਦਾਣੇ ਦਾ ਜੂਸ ਕੱਢਿਆ। ਬਾਦਸ਼ਾਹ ਵੇਂਹਦਾ ਸੀ ਪਿਆ ਸਾਰਾ ਮੰਜ਼ਰ। ਇੱਕੋ ਦਾਣੇ ਦੇ ਵਿੱਚ ਉਹ ਇੰਜ ਗਲਾਸ ਪੂਰਾ ਭਰ ਗਿਆ। ਬਾਦਸ਼ਾਹ ਸਲਾਮਤ ਨੇ ਪੀਤਾ ਤੇ ਉਹਦਾ ਜ਼ਾਇਕਾ ਵੀ ਬੜਾ ਜ਼ਬਰਦਸਤ ਸੀ। ਬਾਦਸ਼ਾਹ ਨੇ ਕਿਹਾ, ਇੱਕ ਹੋਰ ਦੇ। ਇੱਕ ਹੋਰ ਜਦੋਂ ਬਾਦਸ਼ਾਹ ਸਲਾਮਤ ਨੇ ਪੀਤਾ ਤੇ ਬਾਦਸ਼ਾਹ ਦੇ ਦਿਲ 'ਚ ਖਿਆਲ ਆਇਆ ਕਿ ਯਾਰ, ਐਡਾ ਜ਼ਬਰਦਸਤ ਜ਼ਾਇਕਾ, ਐਡਾ ਜ਼ਬਰਦਸਤ ਜਿਹੜਾ ਜੂਸ ਹੈ। ਬਾਦਸ਼ਾਹ ਨੇ ਪੁੱਛਿਆ ਕਿ ਜੀ ਇਹ ਬਾਗ ਕਿਹਦਾ ਹੈ? ਉਹਨਾਂ ਦੱਸਿਆ ਜੀ ਇਹ ਬੱਚਾ ਇੱਥੇ ਦਾ ਬਾਗ ਹੈ। ਤੇ ਬਾਦਸ਼ਾਹ ਦੇ ਦਿਲ 'ਚ ਖਿਆਲ ਆਇਆ ਕਿਉਂ ਨਾ ਮੈਂ ਇਹਨੂੰ ਆਪਣੀ ਹੀ ਅ, ਕਬਜ਼ੇ 'ਚ ਲੈ ਲਵਾਂ। ਤੇ ਇਹ ਗੱਲ ਸੋਚਦਿਆਂ ਸੋਚਦਿਆਂ ਅਜੇ ਬਾਦਸ਼ਾਹ ਨੇ ਇਜ਼ਹਾਰ ਨਹੀਂ ਕੀਤਾ ਤੇ ਉਹਨੇ ਬੱਚੇ ਨੂੰ ਕਿਹਾ, ਬੱਚਿਆ, ਇੱਕ ਹੋਰ ਲੈ ਕੇ ਆ। ਬੱਚੇ ਨੇ ਜਦੋਂ ਤੀਸਰਾ ਗਲਾਸ ਲਿਆਂਦਾ ਤੇ ਬਾਦਸ਼ਾਹ ਸਲਾਮਤ ਨੇ ਮੂੰਹ ਨੂੰ ਲਾਇਆ ਤੇ ਉਹ ਕੜਵਾ। ਬਾਦਸ਼ਾਹ ਸਲਾਮਤ ਨੇ ਉਹਨੂੰ ਥੁੱਕਿਆ ਤੇ ਉਸ ਬੱਚੇ ਨੂੰ ਆਂਹਦੇ ਨੇ ਕਿ ਇਹ ਕਿਹੜੇ ਬਾਗ ਤੋਂ ਅ, ਬੂਟੇ ਤੋਂ ਤੂੰ ਲਿਆਂਦਾ? ਉਹਨੇ ਕਿਹਾ, ਜੀ ਉਸੇ ਪੌਦੇ ਤੋਂ ਲਿਆਂਦਾ ਜਿਸ ਪੌਦੇ ਤੋਂ ਅੱਗੇ ਲਿਆਂਦੇ ਨੇ। ਤੇ ਬਾਦਸ਼ਾਹ ਆਂਹਦਾ, ਫਿਰ ਪਹਿਲੇ ਦੋ ਐਡੇ ਮਿੱਠੇ ਸਨ ਤੇ ਇਹ ਐਡਾ ਕੜਵਾ ਕਿਉਂ? ਬੱਚੇ ਨੇ ਕਿਹਾ, ਹਜ਼ੂਰ, ਲੱਗਦਾ ਹੈ ਵਕਤ ਦੇ ਹੁਕਮਰਾਨ ਨੇ ਬੁਰਾਈ ਦਾ ਇਰਾਦਾ ਕੀਤਾ। ਬੱਚੇ ਨੂੰ ਨਹੀਂ ਸੀ ਪਤਾ ਕਿ ਵਕਤ ਦਾ ਹੁਕਮਰਾਨ ਹੈ ਖੁਦ ਹੀ। ਉਹ ਇਸ ਗੱਲ ਨੂੰ ਲੈ ਕੇ ਉਲਮਾ ਇਕਰਾਮ ਇੱਥੇ ਲਿਖਦੇ ਨੇ ਕਿ ਜਦੋਂ ਵੀ ਕੋਈ ਹਾਕਮ ਵਕਤ ਬੁਰਾਈ ਦਾ ਇਰਾਦਾ ਕਰੇ ਨਾ, ਤੇ ਉਹਦੇ ਅਸਰਾਤ ਪਰਿੰਦਿਆਂ ਦੇ ਘੋਂਸਲਿਆਂ ਤੱਕ, ਆਲ੍ਹਣਿਆਂ ਤੱਕ ਜਾ ਕੇ ਪੈਂਦੇ ਨੇ। ਪਰਿੰਦਿਆਂ ਦੇ ਬੋਟ ਬੱਚੇ ਜਿਹੜੇ ਨੇ, ਉਹ ਆਲ੍ਹਣਿਆਂ 'ਚ ਭੁੱਖੇ ਮਰ ਜਾਂਦੇ ਨੇ ਜਦੋਂ ਹੁਕਮਰਾਨ ਬੁਰਾਈ ਦਾ ਇਰਾਦਾ ਕਰਨ। ਤੇ ਜਿੱਥੇ ਇਰਾਦਾ ਨਾ ਹੋਵੇ, ਜਿੱਥੇ ਹੁਕਮਰਾਨ ਡੁੱਬੇ ਹੋਣ ਬੁਰਾਈਆਂ ਦੇ ਵਿੱਚ, ਤੇ ਉੱਥੇ ਫਿਰ ਸੱਜਣੋ ਹਾਲਾਤ ਇੰਜ ਦੇ ਹੀ ਹੁੰਦੇ ਨੇ। ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਮੇਰੀ ਗੱਲਬਾਤ ਹੁੰਦੀ ਹੈ ਭਈ ਇਹ ਜਿਹੜੇ ਕੋਹਲੂ ਦੇ ਮਾਲਕ ਨੇ ਮਲਕ ਜ਼ੀਸ਼ਾਨ ਸਾਹਿਬ, ਉਹ ਦੱਸਦੇ ਨੇ ਵੀ ਕਿ ਜਿਹੜਾ ਢੱਗਾ Balad ਹੈ, ਉਹ ਤਕਰੀਬਨ ਪੰਜ ਤੋਂ ਛੇ ਲੱਖ ਰੁਪਏ ਤੱਕ ਦਾ ਆਉਂਦਾ ਹੈ। ਫਿਰ ਉਹਦਾ ਰੋਜ਼ ਦਾ ਕੋਈ ਪੰਦਰਾਂ ਸੌ ਦਾ ਰਾਸ਼ਨ ਹੈ। ਫਿਰ ਉਸ ਤੋਂ ਇਲਾਵਾ ਮੌਜੂਦਾ ਦੌਰ ਦੇ ਵਿੱਚ ਜਿੰਨੀ ਮਹਿੰਗਾਈ ਉਹਦੇ ਮੁਤਾਬਕ, ਫਿਰ ਉਹਦੀ ਸਿਕਿਉਰਿਟੀ ਦੇ ਹਵਾਲੇ ਨਾਲ ਕੋਈ ਕੋਈ ਖੋਲ੍ਹ ਕੇ ਨਾ ਲੈ ਜਾਏ, ਜਿੰਨੀ ਕੁ ਅਫਰਾ ਤਫਰੀ ਪਈ ਹੈ। ਤੇ ਆਂਹਦਾ ਉਹਦੇ ਨਾਲ ਚੰਗਾ ਕਿ ਅਸੀਂ ਪੰਜੀ ਤੀਹ ਹਜ਼ਾਰ ਦਾ ਖੋਤਾ ਲਿਆਉਂਦੇ ਹਾਂ ਤੇ ਅਸੀਂ ਖੋਤਾ ਚੋ ਲੈਂਦੇ ਹਾਂ। ਹੁਣ ਇਹ ਵੇਖੋ ਕਿ ਕਦੀ ਖੋਤੇ ਵਿਚਾਰੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਮੇਰੇ ਤੇ ਵੀ ਇਹ ਕਮਬਖ਼ਤੀ ਆਏਗੀ। ਯਾਨੀ ਹੁਕਮਰਾਨ ਦੀ ਗਲਤ ਪਾਲਿਸੀਆਂ ਕਿੱਥੋਂ ਕਿੱਥੇ ਬੰਦਿਆਂ ਨੂੰ ਲੈ ਜਾਂਦੀਆਂ ਨੇ, ਕਿਹੜੇ ਕਿਹੜੇ ਜਾਨਵਰ ਚਰਿੰਦ ਪਰਿੰਦ ਮੁਤਾਸਰ ਹੁੰਦੇ ਨੇ। ਬਲਕਿ ਇਹ ਦੱਸਦਾ ਹੈ ਕਿ ਲੋਕੀ ਲੰਘਦੇ ਇੱਥੋਂ ਸਾਨੂੰ ਮਖੌਲ ਕਰਦੇ ਨੇ ਕਿ ਯਾਰ, ਤੁਸੀਂ ਕਿਹੜਾ ਕਸਬ ਸ਼ੁਰੂ ਕਰ ਦਿੱਤਾ ਹੈ, ਇੱਥੇ ਢੱਗਾ ਜੋਵੋ, ਤੁਸੀਂ ਇੱਥੇ ਖੋਤਾ ਜੋ ਦਿੱਤਾ ਹੈ। ਆਂਹਦਾ ਹੁਣ ਅਸੀਂ ਹਰ ਬੰਦੇ ਨੂੰ ਕੀ ਦੱਸੀਏ ਕਿ ਇੱਥੇ ਮਹਿੰਗਾਈ ਕਿੰਨੀ ਹੈ, ਸਾਡੇ ਕੀ ਹਾਲਾਤ ਨੇ, ਕਿਵੇਂ ਅਸੀਂ ਗੁਜ਼ਾਰਾ ਕਰਨ ਡਏ ਹਾਂ, ਕੀ ਭਾਅ ਸਾਨੂੰ ਸਰ੍ਹੋਂ ਲੱਭਦੀ ਹੈ ਪਈ। ਅੱਗੋਂ ਤੇਲ ਦਾ ਰੇਟ ਅਸੀਂ ਲੋਕਾਂ ਨੂੰ ਦੱਸਦੇ ਨੇ ਤੇ ਲੋਕੀ ਉਂਝ ਡਰ ਕੇ ਨੱਸ ਜਾਂਦੇ ਨੇ, ਤੇਲ ਖਰੀਦਣ ਵਾਲੇ ਪਾਸੇ ਕੋਈ ਨਹੀਂ ਆਉਂਦਾ। ਤੇ ਮਜਬੂਰੀਆਂ ਸਾਡੀਆਂ ਨੇ, ਅਸੀਂ ਕੋਈ ਸ਼ੌਕ ਨਾਲ ਤਾਂ ਇਸ ਪਾਸੇ ਨਹੀਂ ਲੱਗੇ। ਨਾਲੋਂ ਨਾਲ ਇਹਨਾਂ ਨੇ ਕੋਈ ਆਪਣੀਆਂ ਚੀਜ਼ਾਂ ਵਿਖਾਈਆਂ, ਜਿਹਦੇ ਵਿੱਚ ਹੈ ਪੁਰਾਣਾ ਜਦੋਂ ਇਹਨਾਂ ਕੋਲ ਢੱਗਾ ਹੁੰਦਾ ਸੀ ਜਾਂ ਢੱਗੇ ਦਾ ਇਹਨਾਂ ਨੇ ਉਹ ਹਾਰ ਅਜੇ ਵੀ ਸਾਂਭ ਕੇ ਰੱਖਿਆ। ਤੇ ਇਹ ਦੱਸਦੇ ਨੇ ਪਏ ਕਿ ਇਸ ਟਾਈਮ ਅਗਰ ਇਹ ਬਣਵਾਇਆ ਜਾਵੇ ਨਾ ਤੇ ਕਮ ਅਜ਼ ਕਮ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਬਣਦਾ ਹੈ। ਇਹ ਬੜੇ ਕਮਾਲ ਦੇ ਜਿਹੜੇ ਨੇ ਨਾ ਇਹਦੇ ਤੇ ਇਹ ਤਾਂਬੇ ਪਿੱਤਲ ਜਿਹਦਾ ਇਹ ਸਾਰਾ ਇਹਦਾ ਮਟੀਰੀਅਲ ਹੈ, ਥੱਲੇ ਵੱਡਾ ਇੱਕ ਟੱਲ ਤੇ ਉੱਤੇ ਛੋਟੇ ਟੱਲ ਨੇ। ਤੇ ਇਹ ਬਣਿਆ, ਉਹਨਾਂ ਕਿਹਾ ਜੀ ਇਹ ਸਾਡੇ ਪਿਓ ਦਾਦੇ ਤੋਂ ਚੱਲਦਾ ਆਣ ਡਿਆ, ਇਹਦਾ ਸਿਰਫ ਅਸੀਂ ਬੈਲਟ ਚੇਂਜ ਕਰਨੇ ਆ ਤੇ ਘੁੰਗਰੂ ਤੇ ਥੱਲੜਾ ਜਿਹੜਾ ਟੱਲ ਏ ਉਹ ਸਾਡਾ ਉਹੀ ਰਹਿੰਦਾ। ਇਹਨਾਂ ਨਾਲ ਕਾਫੀ ਗੱਲਾਂ ਬਾਤਾਂ ਹੋਈਆਂ ਇਸ ਮੌਜ਼ੂ ਦੇ ਉੱਤੇ। ਤੇ ਇੱਕ ਜਿਹੜੀ ਇਹਨਾਂ ਨੇ ਖਾਸ ਚੀਜ਼ ਵਿਖਾਈ ਏ ਕਿ ਇਹ ਹਜੇ ਜਿਹੜੀ ਆਪਣੀ ਕੁਕਿੰਗ ਹੈ ਨਾ, ਉਹ ਵੀ ਸਾਰੀ ਇਹਦੇ ਵਿੱਚ ਹੀ ਕਰਦੇ ਨੇ, ਸਰ੍ਹੋਂ ਦੇ ਤੇਲ ਦੇ ਵਿੱਚ। ਇਹ ਜਵਾਨ ਜਿਹੜਾ ਉਸ ਵਕਤ ਇਹ ਮੁਰਗੇ ਦਾ ਗੋਸ਼ਤ ਬਣਾਉਂਦਾ ਸੀ ਪਿਆ ਸਰ੍ਹੋਂ ਦੇ ਤੇਲ ਦੇ ਵਿੱਚ, ਤੇ ਖੁਸ਼ਬੂਆਂ ਵੀ ਕਮਾਲ ਦੀਆਂ ਆਉਂਦੀਆਂ ਸੀ। ਮੈਂ ਕਿਹਾ ਚਲੋ ਇਸ ਕੰਮ ਦਾ ਇਹਨਾਂ ਨੂੰ ਇਹ ਤਾਂ ਜ਼ਰੂਰ ਫਾਇਦਾ ਹੁੰਦਾ ਪਿਆ। ਤੇ ਬਾਕੀ ਕਾਫੀ ਇਹਨਾਂ ਨਾਲ ਗੱਲਾਂ ਬਾਤਾਂ ਹੋਈਆਂ। ਸਾਡਾ ਜਿਹੜਾ ਸਿਰਫ ਇੱਥੇ ਜਿਹੜਾ ਸੀ ਸ਼ੋਰ ਬਹੁਤ ਜ਼ਿਆਦਾ ਸੀ, ਮਾਈਕ ਜਿਹੜੇ ਸਨ ਉਹ ਸਾਡੇ ਉਸ ਤਰ੍ਹਾਂ ਕੰਮ ਨਹੀਂ ਕੀਤਾ, ਜਿਸ ਵਜ੍ਹਾ ਤੋਂ ਸਾਨੂੰ ਵਾਇਸ ਓਵਰ ਕਰਨੀ ਪਈ। ਤੇ ਗੱਲ ਅਸੀਂ ਉਹਦੇ ਵਿੱਚ ਵੀ ਇਹੀ ਕੀਤੀ ਹੈ ਜਿਹੜੀ ਤੁਹਾਨੂੰ ਵਾਇਸ ਓਵਰ ਕਰਕੇ ਅਸੀਂ ਸੁਣਾ ਦਿੱਤੀ ਹੈ। ਉਮੀਦ ਕਰਨੇ ਹਾਂ ਕਿ ਤੁਹਾਨੂੰ ਵਲੌਗ ਸਾਡਾ ਅੱਛਾ ਲੱਗਾ ਹੋਏਗਾ। ਲਾਈਕ ਸ਼ੇਅਰ ਜ਼ਰੂਰ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ। ਨਏ ਵਲੌਗ 'ਚ ਨਈ ਗੱਲਾਂ ਦੇ ਨਾਲ ਫਿਰ ਮੁਲਾਕਾਤ ਹੋਏਗੀ। ਰੱਬ ਰਾਖਾ।